ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ, ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਚੈੱਕ ਕਰੋ ਮੇਰਾ ਭਰਾ ਆਪਣੇ ਬਾਈ ਜੀ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਬਾਈ ਜੀ ਕਬੂਤਰ ਕਾਹਦੇ ਤੁਹਾਨੂੰ ਪਤਾ ਹੀ ਆ ਕਿ ਕੀ ਨੇ ਦੀਦੀ ਬਾਈ ਜੀ, ਅੱਗ ਦੀਆਂ ਲਾਟਾਂ ਨੇ, ਲਾਟਾਂ ਚੈੱਕ ਕਰੋ ਬਾਈ ਜੀ। ਕਬੂਤਰਾਂ ਦਾ ਕੱਦ ਕਾਠ ਦੇਖੋ ਮੇਰਾ ਭਰਾ, ਬਾਡੀ ਸਟਰਕਚਰ ਮੈਂ ਕਹਿੰਦਾ ਬਾਈ ਜੀ ਵੇਖ ਕੇ ਜੋੜੇ ਨੂੰ ਭੁੱਖ ਲੱਥੇਗੀ। ਠੀਕ ਹੈ ਜੀ, ਗੁੜ ਰੰਗਾ ਰੱਤਾ ਕਬੂਤਰ, ਖੱਟੀਆਂ ਅੱਖਾਂ ਦਾ ਮੇਰਾ ਭਰਾ, ਉਸੇ ਬਾਈ ਦੇ ਘਰ ਦਾ ਸੱਜਣੋ, ਪੈਰ ਦੇ ਵਿੱਚ ਦੇ ਰਿੰਗ ਲੱਗੀ ਹੋਈ ਆ, ਆ ਚੈੱਕ ਕਰ ਲਓ, ਜਮਾਂ ਸੱਜਣੋ ਸੜੇ ਹੋਏ ਜਾਮਣੀ ਪੈਰਾਂ ਦਾ ਆਪਣਾ ਕਬੂਤਰ ਆ। ਠੀਕ ਹੈ ਜੀ, ਤੇ ਨਾਲ ਬਾਈ ਜੀ ਆਪਣੇ ਘਰ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ, ਬਾਬੇ ਭੁੱਚ ਵਾਲੇ ਕਬੂਤਰਾਂ ਦੇ ਵਿੱਚੋਂ ਫਿੱਕੀਆਂ ਹਰੀਆਂ ਅੱਖਾਂ ਦੀ ਮੇਰਾ ਭਰਾ ਕਬੂਤਰੀ ਚੈੱਕ ਕਰ ਲਓ, ਚਿੱਟੀ ਸ਼ਾਹ ਅੱਖੀ, ਕਾਲੇ ਟੱਚ ਪੂੰਝੇ ਦੇ ਵਿੱਚ ਬਾਈ ਜੀ, ਲਾਸਟ ਵਾਲੇ ਦੋ ਫਰ ਕੰਨੀ ਤੋਂ ਹਲਕੇ ਜਿਹੇ ਕਾਲੇ ਆ। ਪਿਓਰ ਸੱਜਣੋਂ ਬਾਬੇ ਭੁੱਚੋ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਆਪਣੇ ਘਰ ਦੀ ਵੱਡੀ ਕਬੂਤਰੀ ਆ, ਦਸ ਪੱਲੀ ਸਾਫ਼ ਹੋ ਗਈ ਆ, ਆਂਡੇ ਲਾਉਂਦੀ ਮੇਰਾ ਵੀਰ, ਜਿੰਨੇ ਮਰਜ਼ੀ ਬੱਚੇ ਡਾਲਿਓ ਮੇਰਾ ਭਰਾ। ਚੈੱਕ ਕਰ ਲਓ ਜੀ ਮਾਦੀ ਆਪਣੀ ਨੂੰ ਵੀਰੇ, ਇਹੋ ਜਿਹਾ ਬਲੱਡ ਆ, ਬਹੁਤ ਸੁੱਚੇ ਪੈਰਾਂ ਦੇ ਕਬੂਤਰ ਆ ਬਾਈ ਜੀ, ਜਾਂਦੇ ਨਹੀਂ ਪਿੰਡਾਂ ਦੇ ਵਿੱਚੋਂ ਇਹ। ਠੀਕ ਹੈ ਜੀ, ਖੁਦ ਦੇ ਮੇਰਾ ਭਰਾ ਆਪਣੇ ਪਰਤਾਏ ਹੋਏ ਜਾਨਵਰ ਨੇ, ਚੈੱਕ ਕਰ ਲਓ ਤੁਸੀਂ ਮਾਦੀ ਆਪਣੀ ਦਾ ਵਜੂਦ ਦੇਖੋ ਜੀ, ਨਾ ਬਹੁਤੀ ਉੱਚੀ, ਠੀਕ ਹੈ ਜੀ, ਨਾ ਬਹੁਤੀ ਨਿੱਕੀ, ਬਿਲਕੁਲ ਬਾਈ ਜੀ ਮੀਡੀਅਮ ਸਾਈਜ਼। ਠੀਕ ਹੈ ਜੀ, ਉਹੀ ਕਬੂਤਰ ਕਾਢ ਕੱਢਦਾ ਮੇਰਾ ਭਰਾ ਲੋਆਂ ਦੇ ਵਿੱਚ, ਚੈੱਕ ਕਰ ਲਓ ਮੇਰਾ ਵੀਰ ਮਾਦੀ ਆਪਣੀ ਨੂੰ। ਠੀਕ ਹੈ, ਤੇ ਆਹ ਸੱਜਣੋ ਆਪਣਾ ਰੱਤਾ ਕਬੂਤਰ ਚੈੱਕ ਕਰੋ ਜੀ, ਕਬੂਤਰ ਆਪਣੇ ਦਾ ਕੱਦ ਕਾਠ ਦੇਖੋ ਬਾਈ ਜੀ। ਠੀਕ ਹੈ ਜੀ, ਉਦੋਂ ਥੋੜ੍ਹੀ ਜਿਹੀ ਕਲਫ ਵੱਧ ਗਈ ਸੀ ਤਾਂ ਆਪਾਂ ਇਸ ਕਬੂਤਰ ਦੇ ਲਾਤੀ, ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕਿ ਵੀਰੇ ਇਸ ਰੱਤੇ ਕਬੂਤਰ ਦੇ ਵਿੱਚ ਬਾਈ ਜੀ ਕੀ ਗੱਲਬਾਤ ਆ। ਵੀਰੇ ਕਬੂਤਰ ਦੇ ਬਚੇ ਬਾਈ ਨੇ ਕਹਿ ਕੇ ਦਿੱਤਾ ਭਰਾ ਜਿਹਨੂੰ ਮਰਜ਼ੀ ਦੇ ਦਿਓ। ਠੀਕ ਹੈ ਜੀ, ਅਗਲਾ ਯਾਦ ਹੀ ਕਰੇਗਾ। ਬਾਕੀ ਯਾਰ ਕਬੂਤਰ ਦੇ ਵਿੱਚ ਵੀ ਨਾ ਕੁਛ ਆਪ ਹੀ ਬੰਦੇ ਨੂੰ ਦੀਂਦਾ ਹੁੰਦਾ। ਆ ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਦੇਖੋ ਵੀਰੇ ਕਬੂਤਰ ਦਾ ਰੰਗ ਰੂਪ, ਸ਼ਕਲ ਅਗਲ, ਕੱਦ ਕਾਠ। ਠੀਕ ਹੈ ਜੀ, ਪੂਰਾ ਬਾਈ ਜੀ ਤਸੱਲੀ ਬਖਸ਼ ਜੋੜਾ ਵੀਰੇ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਕਹਿਣ ਦਾ ਭਾਵ ਸੱਜਣੋ ਬਿਲਕੁਲ ਨਾਰਮਲ ਰੇਟ ਦੇ ਵਿੱਚ ਆਪਣੇ ਕੋਲ ਜੋੜੀ ਆਹ ਬੈਠੀ ਆ। ਕਿਸੇ ਭਰਾ ਨੂੰ ਚਾਹੀਦੀ ਹੋਵੇ ਮੇਰਾ ਭਰਾ, ਜਦੋਂ ਮਰਜ਼ੀ ਆਪਣੇ ਨਾਲ ਫੋਨ ਤੇ ਤੁਸੀਂ ਸੰਪਰਕ ਕਰਕੇ ਜੋੜਾ ਆਪਣੇ ਘਰ ਜਾਂ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਡਿਲੀਵਰ ਕਰਵਾ ਸਕਦੇ ਹੋ ਮੇਰਾ ਭਰਾ। ਆਂਡੇ ਬੱਚਿਆਂ ਦੀ ਤੇ ਮੇਰਾ ਭਰਾ ਨਸਲ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ। ਬਾਕੀ ਮੇਰਾ ਭਰਾ ਕਿਸ ਹਿਸਾਬ ਦੀ ਤੁਹਾਡੇ ਕਬੂਤਰਬਾਜੀ ਵਿੱਚ ਦਿਮਾਗ ਹੈ, ਕਿਸ ਹਿਸਾਬ ਦਾ ਤੁਹਾਡਾ ਗੇਮ ਪਾਣੀ ਹੈ, ਕਿਸ ਹਿਸਾਬ ਨਾਲ ਤੁਸੀਂ ਜਾਨਵਰਾਂ ਉੱਤੇ ਟਰੀਟ ਕਰਦੇ ਹੋ, ਉਸ ਚੀਜ਼ ਦੀ ਗਾਰੰਟੀ ਮੈਂ ਨਹੀਂ ਲੈ ਸਕਦਾ ਮੇਰਾ ਭਰਾ, ਉਸ ਚੀਜ਼ ਦੀ ਗਾਰੰਟੀ ਸਿਰਫ ਤੁਸੀਂ ਲੈ ਸਕਦੇ ਹੋ ਮੇਰਾ ਵੀਰ। ਠੀਕ ਹੈ ਜੀ, ਥੱਲੇ ਬਹਿ ਕੇ ਉਡਾਓਗੇ, ਠੀਕ ਹੈ, ਚੰਗਾ ਰਿਜ਼ਲਟ ਤੁਹਾਨੂੰ ਆਪ ਹੀ ਮਿਲ ਜਾਏਗਾ ਮੇਰਾ ਭਰਾ। ਤੇ ਆ ਜਾਓ ਵੀ ਭਰਾ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਬਣੇ ਰਹੋ ਲਾਸਟ ਤੱਕ ਤੇ ਬਗੈਰ ਸਕਿਪ ਕਰਦਿਆਂ ਮੇਰਾ ਭਰਾ ਤੁਸੀਂ ਆਪਣੀ ਵੀਡੀਓ ਵੇਖਿਓ, ਤੇ ਉਮੀਦ ਕਰਦਾ ਵੀਰ ਤੁਹਾਡਾ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ। ਠੀਕ ਹੈ ਜੀ।
ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ, ਠੀਕ ਹੈ ਜੀ, ਗੁੜ ਰੰਗਾ ਰੱਤਾ, ਠੀਕ ਹੈ ਜੀ, ਖੱਟੀਆਂ ਅੱਖਾਂ ਚੈੱਕ ਕਰੋ ਬਾਈ ਜੀ, ਕਬੂਤਰ ਆਪਣੇ ਦਾ ਕੱਦ ਕਾਠ, ਉਸੇ ਬਾਈ ਦੇ ਘਰ ਦਾ ਵੱਡਾ ਕਬੂਤਰ ਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਜਾਨਵਰ ਆਪਣੇ ਦਾ ਕੱਦ ਕਾਠ, ਗੂੜੀਆਂ ਖੱਟੀਆਂ ਅੱਖਾਂ ਦਾ ਕਬੂਤਰ ਆ ਜੀ, ਬੰਦ ਜੋੜਾਂ ਦਾ ਕਬੂਤਰ ਆ ਬਾਈ ਜੀ। ਇਸ ਕਬੂਤਰ ਦੇ ਬੱਚੇ ਮੈਂ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਡਾਲ ਲਿਓ ਜੀ, ਚੈੱਕ ਕਰ ਲਓ, ਬਿਲਕੁਲ ਬਾਈ ਜੀ ਤਸੱਲੀ ਬਖਸ਼ ਵਾਲਾ ਜਾਨਵਰ ਆ, ਠੀਕ ਹੈ। ਬਾਕੀ ਤੁਸੀਂ ਵੀ ਸਿਆਣੇ ਹੋ ਮੇਰਾ ਵੀਰ, ਠੀਕ ਹੈ ਜੀ, ਕਬੂਤਰ ਦੀ ਸ਼ਕਲ ਅਕਲ ਵੇਖ ਕੇ ਤੁਹਾਨੂੰ ਵੀ ਅੰਦਾਜ਼ਾ ਹੋ ਹੀ ਜਾਏਗਾ ਹਾਂ ਵੀ ਇਸ ਕਬੂਤਰ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ। ਤੇ ਆਹ ਸੱਜਣੋ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ, ਕੁਆਲਿਟੀ ਦੇਖੋ ਜੀ, ਕਿੱਡੀ ਟੌਪ ਕੁਆਲਿਟੀ ਦੀ ਅੱਖ ਆ ਇਸ ਕਬੂਤਰ ਦੀ, ਬਿਲਕੁਲ ਬਾਈ ਜੀ ਛੋਟਾ ਜਿਹਾ ਨੂਰ ਇਹਦੀ ਅੱਖ ਦਾ, ਠੀਕ ਹੈ। ਬਾਕੀ ਤੁਸੀਂ ਅੱਗਿਓਂ ਮੇਰਾ ਭਰਾ ਫਰੰਟ ਚੈੱਕ ਕਰ ਲਓ ਆਪਣੇ ਜਾਨਵਰ ਦਾ। ਤੇ ਆਹ ਲਓ ਜੀ, ਤੁਸੀਂ ਸਭ ਤੋਂ ਪਹਿਲਾਂ ਇਸ ਬੰਨੇ ਵੀ ਜਾਨਵਰ ਆਪਣੇ ਨੂੰ ਚੈੱਕ ਕਰ ਲਓ, ਠੀਕ ਹੈ। ਫੋਨ ਸਿੱਧਾ ਰੱਖ। ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਜੀ ਜਾਨਵਰ ਆਪਣੇ ਦੀ, ਚੈੱਕ ਕਰ ਲਓ ਬਾਈ ਜੀ, ਦੇਖੋ ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ ਤੇ ਬਾਈ ਜੀ ਉਹੋ ਜਿਹੇ ਪੈਰ ਨੇ ਕਬੂਤਰ ਦੇ। ਆਹ ਚੈੱਕ ਕਰ ਲਓ ਬਾਈ ਜੀ, ਪੈਰ ਦੇ ਵਿੱਚ ਕਬੂਤਰ ਦੇ ਨੰਬਰ ਲੱਗਿਆ ਹੋਇਆ, ਠੀਕ ਹੈ, ਬਾਈ ਦਾ ਨਾਮ, ਫੋਨ ਨੰਬਰ ਸਭ ਲੱਗਿਆ ਹੋਇਆ ਮੇਰਾ ਭਰਾ। ਬਾਈ ਹਰਾਂ ਦਾ ਵੱਡਾ ਕਬੂਤਰ ਆ ਜੀ ਇਹ, ਬੱਚੇ ਇਸ ਕਬੂਤਰ ਦੇ ਬਾਈ ਜੀ ਜਿੰਨੇ ਮਰਜ਼ੀ ਡਾਲਿਓ, ਠੀਕ ਹੈ ਜੀ। ਤੇ ਆਹ ਸੱਜਣੋ ਕਬੂਤਰ ਦਾ ਪੱਲਾ ਕੈਂਚੀ ਲੱਗਿਆ ਹੋਇਆ ਕਬੂਤਰ, ਤੁਸੀਂ ਮੰਨ ਕੇ ਚੱਲੋ ਕਬੂਤਰ ਦੇ ਪੱਲੇ ਦੀ ਬਣਾਵਟ ਚੈੱਕ ਕਰ ਲਓ ਤੇ ਲੈਂਥ ਚੈੱਕ ਕਰੋ ਮੇਰਾ ਵੀਰ ਕਿੱਡੀ ਆ, ਠੀਕ ਹੈ। ਤੇ ਬਾਈ ਜੀ ਪੂੰਝੇ ਤੇ ਕਬੂਤਰ ਦੇ ਕਾਲੇ ਟੱਚ ਆ ਜੀ, ਆਹ ਚੈੱਕ ਕਰ ਲਓ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ, ਜਮਾਂਦਰੂ ਆ ਮੇਰਾ ਵੀਰ, ਠੀਕ ਹੈ ਜੀ। ਇਹ ਆ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ। ਤੇ ਬਾਈ ਜੀ ਪੂਰੇ ਫੁੱਲ ਸੁੱਚੇ ਪੈਰਾਂ ਦੇ ਜਾਨਵਰ ਆ ਜੀ, ਬਾਹਰਲੇ ਪਿੰਡਾਂ ਦੇ ਵਿੱਚ ਜਮਾਂ ਨਹੀਂ ਜਾਂਦੇ, ਠੀਕ ਹੈ ਜੀ। ਨਿੱਕੇ ਨਿੱਕੇ ਪਿੰਡਾਂ ਤੇ ਚਾਹੇ ਛੱਡ ਦਿਓ ਬੱਚੇ ਇਹਨਾਂ ਦੇ, ਉੱਥੇ ਖੜ੍ਹ ਕੇ ਉੱਡਦੇ ਆ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾਉਣਾ, ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ, ਠੀਕ ਹੈ ਜੀ। ਪਿਓਰ ਸੱਜਣੋ ਭੁੱਚੋ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ ਚੈੱਕ ਕਰੋ ਯਾਰ ਕੁਆਲਿਟੀ, ਠੀਕ ਹੈ ਜੀ। ਬਿਲਕੁਲ ਬਾਈ ਜੀ ਚਿੱਟੀ ਸਫੈਦ ਕਾਲੀ ਨੋਕ ਫਿੱਕੀਆਂ ਹਰੀਆਂ ਅੱਖਾਂ ਦੀ ਕਬੂਤਰੀ ਆ ਇਹ, ਠੀਕ ਹੈ ਜੀ। ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਜਮਾਂ ਗੂੜੀਆਂ ਅੱਖਾਂ ਇਹ ਆਪਣੀਆਂ ਹਰੀਆਂ ਕਰ ਜੇ। ਚੈੱਕ ਕਰ ਲਓ ਸੱਜਣੋ ਮਾਦੀ ਆਪਣੀ ਦਾ ਬਾਡੀ ਸਟਰਕਚਰ, ਅੱਗੋਂ ਚੌੜੀ ਆ ਤੇ ਪਿੱਛੋਂ ਜਮਾਂ ਐਨ ਬੰਦ ਬਾਈ ਜੀ, ਆਪਣੇ ਘਰ ਦੀ ਪੱਠੀ ਆ ਇਹ, ਠੀਕ ਹੈ। ਚੈੱਕ ਕਰ ਲਓ, ਜੋੜਿਆਂ ਵਾਸਤੇ ਰੋਕ ਕੇ ਰੱਖੀ ਸੀਗੀ, ਬਟ ਅੱਜ ਆਪਾਂ ਵੀਡੀਓ ਲਾ ਰਹੇ ਹਾਂ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਮਾਦੀ ਆਪਣੀ ਦਾ ਪੱਲਾ, ਵੱਡੀ ਕਬੂਤਰੀ ਬਣ ਗਈ, ਆਂਡੇ ਉਂਡੇ ਸਾਰੇ ਲਾਉਂਦੀ, ਚੈੱਕ ਕਰ ਲਓ ਤੁਸੀਂ ਪੱਲੇ ਦੀ ਕੁਆਲਿਟੀ ਦੇਖੋ ਜੀ, ਬਿਲਕੁਲ ਬਾਈ ਜੀ ਚਿਣੇ ਹੋਏ ਪੱਲੇ ਨੇ, ਕੋਈ ਗੈਪ ਨਹੀਂ ਹੈ, ਕੋਈ ਕਹੋ ਨਹੀਂ ਹੈ ਜੀ, ਠੀਕ ਹੈ। ਤੇ ਬਿਲਕੁਲ ਸੱਜਣੋ ਪੂਛਾਂ ਹੀ ਕੰਨੀਆਂ ਰੱਖਦੀ ਕਬੂਤਰੀ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਮਾਦੀ ਆਪਣੀ ਦਾ, ਚੈੱਕ ਕਰ ਲਓ ਬਾਈ ਜੀ, ਦੇਖੋ ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ। ਹੁਣ ਮੈਂ ਤੁਹਾਨੂੰ ਇਹਦੀ ਪੂਛ ਵਿਖਾਉਣਾ, ਪੂਛ ਦੀ ਕੁਆਲਿਟੀ ਚੈੱਕ ਕਰ ਲਿਓ ਮਾੜੀ ਜੀ, ਬਿਲਕੁਲ ਬੰਦ ਪੂਛ ਰੱਖਦੀ, ਕੋਈ ਆਪਾਂ ਕਿਤੋਂ ਫੜੀ ਨਹੀਂ ਹੈ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਅੰਗੂਠੇ ਖੁੱਲ੍ਹੇ ਰੱਖ ਕੇ ਮੇਰਾ ਭਰਾ ਪੂਛ ਵਿਖਾਈ ਦੀ ਆ। ਤੇ ਆਹ ਸੱਜਣੋ ਪੂੰਝੇ ਦੇ ਵਿੱਚ ਦੋ ਫਰ ਲਾਸਟ ਵਾਲੇ ਕਾਲੇ ਆ ਕਬੂਤਰੀ ਦੇ, ਚੈੱਕ ਕਰ ਲਓ। ਬਾਕੀ ਇੱਕ ਇਹਦੇ ਟੱਚ ਕਬੂਤਰੀ ਦੇ ਥੱਲੇ ਆ ਤੇ ਇੱਕ ਮੇਰਾ ਭਰਾ ਗਿੱਚੀ ਤੇ ਆ ਜੀ, ਠੀਕ ਹੈ।
ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਜਮਾਂ ਖੁਸ਼ਕ ਪੈਰਾਂ ਦੀ ਕਬੂਤਰੀ, ਬੰਦ ਜੋੜਾਂ ਦੀ ਕਬੂਤਰੀ ਆ ਬਾਈ ਜੀ। ਪੂਰੇ ਸਿਲੈਕਟ ਜੋੜਿਆਂ ਦੀ ਆਪਣੀ ਪੱਠੀ ਆ। ਮੈਂ ਕਹਿੰਦਾ ਪੱਠੀ ਨੂੰ ਡਾਉਣਾ ਤੁਸੀਂ ਡਾ ਵੀ ਸਕਦੇ ਹੋ, ਫਿਰ ਹਾਲ ਦੀ ਘੜੀ ਮੈਂ ਸ਼ੁਰੂ ਤੋਂ ਹੀ ਮੰਨ ਕੇ ਚਲੋ ਡੱਕ ਲਈ ਸੀ ਇਹ ਜੋੜਿਆਂ ਵਾਸਤੇ। ਤੇ ਆਹ ਬਾਈ ਜੀ ਤੁਸੀਂ ਪਹਿਲਾਂ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ, ਠੀਕ ਹੈ ਜੀ। ਫਿੱਕੀਆਂ ਹਰੀਆਂ ਨੇ ਮੇਰਾ ਭਰਾ, ਪਰ ਵੀਰੇ ਹੋ ਸਕਦਾ ਮਾਂ ਪਿਓ ਇਹਨਾਂ ਦਾ ਹਰੀਆਂ ਦਾ ਆ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਗੂੜੀਆਂ ਕਰ ਜੇ ਕਬੂਤਰੀ ਇਹ, ਠੀਕ ਹੈ। ਕਾਲੀ ਜੀ ਨੋਕ ਆ ਤੇ ਮੇਰਾ ਭਰਾ ਇੱਕ ਦੋ ਟੱਚ ਆ ਕਬੂਤਰੀ ਦੇ। ਬਾਕੀ ਬਾਡੀ ਸਟਰਕਚਰ ਬਹੁਤ ਸੋਹਣਾ ਆ ਮਾਦੀ ਦਾ, ਠੀਕ ਹੈ ਜੀ। ਜਿਵੇਂ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ, ਪੂਛ ਤਾਂ ਹੀ ਕੰਨੀਆਂ ਨੇ, ਪੂੰਝੇ ਵਿੱਚੋਂ ਅੱਧਾ ਇੰਚ ਹੀ ਬਾਹਰ ਹੀ ਜਾਂਦੀਆਂ ਤੁਹਾਡੇ ਸਾਹਮਣੇ ਆ, ਠੀਕ ਹੈ। ਆ ਲਓ ਜੀ, ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਮਾਦੀ ਆਪਣੀ ਨੂੰ ਕਰ ਸਕਦੇ ਹੋ ਚੈੱਕ। ਬਾਕੀ ਸੱਜਣੋ ਜਿਹੜੀ ਚੀਜ਼ ਘਰ ਦੀ ਆ ਉਹ ਆਪਾਂ ਘਰ ਦੀ ਕਹਾਂਗੇ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ ਜੀ। ਦੇਖੋ ਜੀ ਮਾਦੀ ਆਪਣੀ ਦਾ ਕੱਦ ਕਾਠ ਦੇਖੋ ਜੀ। ਤੇ ਬਾਈ ਜੀ ਮਗਰ ਵਾਲਾ ਰੱਤਾ ਕਬੂਤਰ ਚੈੱਕ ਕਰੋ ਜੀ, ਕਬੂਤਰ ਆਪਣੇ ਨੂੰ ਦੇਖੋ ਜੀ ਕਿਵੇਂ ਠੰਗ ਮਾਰਦਾ ਹੈ ਕਬੂਤਰੀ ਦੇ, ਠੀਕ ਹੈ ਜੀ। ਆਂਡੇ ਬੱਚੇ ਕਰਦਾ ਹੋਇਆ ਜੋੜਾ ਆ ਮੇਰਾ ਭਰਾ, ਉਸ ਚੀਜ਼ ਦੀ ਆਪਣੀ ਗਰੰਟੀ ਹੈ, ਠੀਕ ਹੈ। ਬਾਕੀ ਰਹੀ ਗੱਲ ਬੱਚੇ ਉਡਾਉਣ ਦੀ, ਸੱਜਣੋ ਜਿੰਨੇ ਮਰਜ਼ੀ ਉਡਾ ਲਈਓ ਮੇਰਾ ਭਰਾ, ਠੀਕ ਹੈ ਨਾ। ਆ ਚੈੱਕ ਕਰ ਲਓ ਤੁਹਾਡੇ ਸਾਹਮਣੇ ਕਬੂਤਰ ਦੇਖੋ ਜੀ, ਪੂਰੀਆਂ ਬਹਾਰਾਂ ਦੇ ਵਿੱਚ ਵਧੀਆ ਰਿਲੈਕਸ ਹੋ ਗਏ ਮੇਰਾ ਭਰਾ, ਕੋਈ ਡਰਦਾ ਨਹੀਂ ਪਿਆ ਜਾਨਵਰ, ਕੋਈ ਕੁਛ ਨਹੀਂ, ਆਰਾਮ ਨਾਲ ਆਪਦਾ ਪੱਲਾ ਖੁਰਕੀ ਜਾਂਦਾ ਕਬੂਤਰ ਦੇਖੋ ਜੀ, ਠੀਕ ਹੈ। ਕਬੂਤਰ ਚੁੰਝ ਮਿਲਾਉਣ ਨੂੰ ਫਿਰਦਾ ਇਹ, ਚੈੱਕ ਕਰ ਲਓ। ਬਾਕੀ ਮੇਰਾ ਵੀਰ ਦੱਸਿਓ ਜ਼ਰੂਰ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਕਿ ਅੱਜ ਵਾਲੀ ਜੋੜੀ ਮੇਰੇ ਸਾਰੇ ਸੱਜਣਾਂ ਨੂੰ ਇਹ ਕਿੱਦਾਂ ਦੀ ਲੱਗੀ। ਬਾਕੀ ਬਾਈ ਜੀ ਡਿਲੀਵਰੀ ਆਪਣੀ ਆਲ ਪੰਜਾਬ ਆ, ਠੀਕ ਹੈ ਜੀ। ਪੰਜਾਬ ਦੇ ਵਿੱਚ ਮੇਰਾ ਭਰਾ ਹਰ ਸ਼ਹਿਰ, ਹਰ ਕਸਬੇ, ਹਰ ਪਿੰਡ ਦੇ ਵਿੱਚ ਮੇਰਾ ਵੀਰ ਆਪਣੀ ਡਿਲੀਵਰੀ ਜਾਂਦੀ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਬਾਕੀ ਜਦੋਂ ਤੱਕ ਪੋਸੀਬਲ ਹੋਏਗਾ ਤੁਹਾਡਾ ਵੀਰ ਕੋਸ਼ਿਸ਼ ਕਰੇਗਾ ਕਿ ਤੁਹਾਨੂੰ ਇਸ ਜੋੜੇ ਦੀ ਪਹੁੰਚ ਉਦੋਂ ਤੱਕ ਕਰਕੇ ਦੇਵੇ। ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ, ਅੰਬਾਲਾ, ਠੀਕ ਹੈ ਜੀ, ਸੋਨੀਪਤ, ਪਾਣੀਪਤ, ਕਰਨਾਲ ਤੇ ਬਾਈ ਜੀ ਲਾਸਟ ਗੁੜਗਾਉਂ ਤੱਕ ਆਪਣੀ ਡਿਲੀਵਰੀ ਜਾਂਦੀ ਹੈ। ਬਾਕੀ ਕੋਈ ਭਰਾ ਮੇਰਠ ਤੋਂ ਹੋਵੇ ਜਾਂ ਬਿਜਨੌਰ ਤੋਂ ਹੋਵੇ, ਠੀਕ ਹੈ ਜੀ, ਉੱਥੋਂ ਤੱਕ ਵੀ ਤੁਹਾਡਾ ਵੀ ਡਿਲੀਵਰੀ ਕਰਵਾ ਕੇ ਦੇਵੇਗਾ, ਇਹ ਤੁਹਾਡੇ ਭਰਾ ਦਾ ਵਾਅਦਾ ਆ। ਚੈੱਕ ਕਰ ਲਓ ਤੁਸੀਂ ਜੋੜੇ ਨੂੰ, ਤੇ ਕੋਈ ਵੀ ਭਰਾ ਚਾਹਵਾਨ ਹੋਵੇ, ਠੀਕ ਹੈ, ਹੇਠਾਂ ਦਿੱਤੇ ਨੰਬਰ 'ਤੇ ਮੇਰਾ ਵੀਰ ਕੰਟੈਕਟ ਕਰ ਲਿਓ। ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ ਸੱਜਣੋ ਕਿ ਜੋੜਾ ਇਹ ਅਸੀਂ ਲੈਣਾ ਸੀ, ਅਸੀਂ ਲੈਣਾ, ਕਿਉਂਕਿ ਵੀਰੇ ਜਿਸ ਰੇਟ ਦੇ ਵਿੱਚ ਆਪਾਂ ਜੋੜਾ ਇਹ ਦੇ ਦਿਆਂਗੇ ਸ਼ਾਇਦ ਹੀ ਕੋਈ ਭਰਾ ਦੇ ਪਾਵੇ, ਠੀਕ ਹੈ ਜੀ।